ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਤਾਬ ਸ੍ਰੀ ਹਰਿਮੰਦਰ ਸਾਹਿਬ ਜੀ ਦਾ ਇਤਿਹਾਸ, ਲੇਖਕ ਡਾਕਟਰ ਅਜੀਤ ਸਿੰਘ ਔਲਖ। ਸਿਰਲੇਖ ਸ੍ਰੀ ਅੰਮ੍ਰਿਤਸਰ ਸ਼ਹਿਰ ਦਾ ਇਤਿਹਾਸ। ਗੁਰੂ ਅਮਰਦਾਸ ਜੀ ਇੱਕ ਨਵਾਂ ਸ਼ਹਿਰ ਵਸਾਉਣਾ ਚਾਹੁੰਦੇ ਸਨ। ਇਹ ਗੱਲ ਜੂਨ ਪੰਦਰਾਂ ਸੌ ਸੱਤਰ ਈਸਵੀ ਦੀ ਹੈ, ਜਦੋਂ ਉਹ ਗੁਰੂ ਰਾਮਦਾਸ ਜੀ ਨੂੰ ਨਾਲ ਲੈ ਕੇ ਉਸ ਜਗ੍ਹਾ 'ਤੇ ਪਹੁੰਚੇ ਜਿੱਥੇ ਉਹ ਇੱਕ ਨਵਾਂ ਸ਼ਹਿਰ ਵਸਾਉਣਾ ਚਾਹੁੰਦੇ ਸਨ। ਇਹ ਉਹ ਜਗ੍ਹਾ ਸੀ ਜਿੱਥੇ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਕੁਝ ਦੇਰ ਠਹਿਰੇ ਸਨ ਅਤੇ ਇੱਥੋਂ ਹੀ ਸੁਲਤਾਨਪੁਰ ਲੋਧੀ ਵਾਸਤੇ ਯਾਤਰਾ ਆਰੰਭ ਕੀਤੀ ਸੀ। ਜਦੋਂ ਗੁਰੂ ਨਾਨਕ ਦੇਵ ਜੀ ਇਸ ਰਮਣੀਕ ਸਥਾਨ 'ਤੇ ਠਹਿਰੇ ਤਾਂ ਉਹਨਾਂ ਫਰਮਾਇਆ ਸੀ, ਇੱਕ ਦਿਨ ਇਸ ਜਗ੍ਹਾ 'ਤੇ ਅੰਮ੍ਰਿਤ ਸਰੋਵਰ ਬਣੇਗਾ ਅਤੇ ਸੋਹਣੇ ਸ਼ਹਿਰ ਦਾ ਨਿਰਮਾਣ ਹੋਵੇਗਾ। ਜਦੋਂ ਗੁਰੂ ਅਮਰਦਾਸ ਜੀ ਅਤੇ ਗੁਰੂ ਰਾਮਦਾਸ ਜੀ ਇਸ ਜਗ੍ਹਾ 'ਤੇ ਪਹੁੰਚੇ, ਗੁਰੂ ਅਮਰਦਾਸ ਜੀ ਨੇ ਨਾਲ ਲੱਗਦੇ ਪਿੰਡ ਗੁਮਟਾਲਾ, ਤੁੰਗ, ਗਿੱਲਵਾਲੀ ਅਤੇ ਸੁਲਤਾਨਵਿੰਡ ਦੇ ਪਟਵਾਰੀਆਂ ਨੂੰ ਬੁਲਾਵਾ ਭੇਜਿਆ। ਗੁਰੂ ਜੀ ਨੇ ਉਹਨਾਂ ਨੂੰ ਦੱਸਿਆ ਕਿ ਉਹ ਇਸ ਜਗ੍ਹਾ 'ਤੇ ਇੱਕ ਨਵੇਂ ਸ਼ਹਿਰ ਦਾ ਨਿਰਮਾਣ ਕਰਨਾ ਚਾਹੁੰਦੇ ਹਨ। ਇਹਨਾਂ ਪਿੰਡਾਂ ਦੇ ਲੋਕਾਂ ਨੇ ਗੁਰੂ ਜੀ ਦੇ ਪ੍ਰਸਤਾਵ ਨੂੰ ਮਨਜ਼ੂਰੀ ਦੇ ਦਿੱਤੀ ਅਤੇ ਆਪਣੀਆਂ ਜ਼ਮੀਨਾਂ ਇਸ ਸ਼ਹਿਰ ਦੀ ਉਸਾਰੀ ਵਿੱਚ ਦੇਣ ਦੀ ਇੱਛਾ ਜ਼ਾਹਿਰ ਕੀਤੀ। ਪਰ ਗੁਰੂ ਜੀ ਨੇ ਸਾਫ਼ ਕਹਿ ਦਿੱਤਾ ਕਿ ਜੋ ਉਸ ਸਮੇਂ ਦਾ ਜ਼ਮੀਨ ਦਾ ਮੁੱਲ ਹੈ, ਉਹਨਾਂ ਨੂੰ ਉਤਨੀ ਰਕਮ ਦਿੱਤੀ ਜਾਏਗੀ। ਇਸ ਲਈ ਉਹਨਾਂ ਦੀਆਂ ਜ਼ਮੀਨਾਂ ਦਾ ਮੁੱਲ ਤਾਰਿਆ ਗਿਆ ਅਤੇ ਜ਼ਮੀਨ ਗੁਰੂ ਜੀ ਦੇ ਨਾਮ 'ਤੇ ਤਹਿਸੀਲੇ ਚੜ੍ਹਾਈ ਗਈ, ਜੋ ਅੱਜ ਵੀ ਮੌਜੂਦ ਹੈ। ਜ਼ਮੀਨ ਬਾਰੇ ਕੁਝ ਇਸ ਤਰ੍ਹਾਂ ਵੀ ਕਿਹਾ ਗਿਆ ਹੈ, ਇੱਕ ਕਹਾਣੀ ਇਸ ਤਰ੍ਹਾਂ ਵੀ ਦੱਸੀ ਜਾਂਦੀ ਹੈ ਕਿ ਬਾਦਸ਼ਾਹ ਅਕਬਰ ਨੇ ਇਹ ਜ਼ਮੀਨ ਗੁਰੂ ਅਮਰਦਾਸ ਜੀ ਨੂੰ ਭੇਂਟ ਕੀਤੀ। ਪਰ ਇਹ ਸੱਚ ਨਹੀਂ ਲੱਗਦਾ, ਕਿਉਂਕਿ ਸਾਰੇ ਗੁਰੂਆਂ ਨੇ ਜਿਤਨੇ ਵੀ ਸ਼ਹਿਰ ਵਸਾਏ, ਜ਼ਮੀਨ ਖਰੀਦ ਕੇ ਵਸਾਏ ਹਨ। ਸ਼ਹਿਰ ਦੀ ਨੀਂਹ ਗੁਰੂ ਅਮਰਦਾਸ ਜੀ ਨੇ ਆਪ ਰੱਖੀ ਤੇ ਇਸ ਦਾ ਨਾਮ ਗੁਰੂ ਕਾ ਚੱਕ ਰੱਖਿਆ ਗਿਆ। ਗੁਰੂ ਅਮਰਦਾਸ ਜੀ ਪਹਿਲਾਂ ਤੋਂ ਹੀ ਇੱਕ ਸ਼ਹਿਰ ਗੋਇੰਦਵਾਲ ਦੀ ਉਸਵਾਰੀ ਕਰਾ ਰਹੇ ਸਨ। ਇਸ ਲਈ ਸ਼ਹਿਰ ਦੇ ਨਿਰਮਾਣ ਦਾ ਕੁਝ ਤਜਰਬਾ ਉਹਨਾਂ ਕੋਲ ਪਹਿਲਾਂ ਹੀ ਸੀ। ਉਹਨਾਂ ਇਸ ਨਵੇਂ ਸ਼ਹਿਰ ਬਾਰੇ ਰਾਮਦਾਸ ਜੀ ਯਾਨੀ ਕਿ ਗੁਰੂ ਰਾਮਦਾਸ ਜੀ ਨੂੰ ਪੂਰੀ ਤਰ੍ਹਾਂ ਸਮਝਾਇਆ ਅਤੇ ਗੁਰੂ ਰਾਮਦਾਸ ਜੀ ਨੇ ਪੂਰੇ ਜੋਸ਼ੋ ਖਰੋਸ਼ ਨਾਲ ਇਸ ਦੀ ਉਸਾਰੀ ਆਰੰਭ ਕੀਤੀ। ਨੇੜੇ ਦੇ ਪਿੰਡਾਂ ਦੇ ਸਿੱਖਾਂ ਨੇ ਆ ਕੇ ਉਸਾਰੀ ਦੇ ਕੰਮ ਵਿੱਚ ਹਿੱਸਾ ਪਾਉਣਾ ਸ਼ੁਰੂ ਕਰ ਦਿੱਤਾ। ਸਭ ਤੋਂ ਪਹਿਲਾਂ ਗੁਰੂ ਸਾਹਿਬ ਨੇ ਰਹਿਣ ਵਾਸਤੇ ਘਰ ਬਣਵਾਏ। ਇਹ ਰਿਹਾਇਸ਼ੀ ਮਕਾਨ ਗੁਰੂ ਕੇ ਮਹਿਲ ਕਰਕੇ ਜਾਣੇ ਜਾਣ ਲੱਗੇ। ਇਸ ਦੇ ਨੇੜੇ ਹੀ ਬਾਜ਼ਾਰ ਦਾ ਨਿਰਮਾਣ ਵੀ ਹੋਇਆ ਤਾਂ ਕਿ ਸੰਗਤ ਅਤੇ ਸੇਵਾ ਕਰਨ ਵਾਲੇ ਰੋਜ਼ਾਨਾ ਜ਼ਰੂਰਤ ਦੀਆਂ ਚੀਜ਼ਾਂ ਖਰੀਦ ਸਕਣ। ਇਹ ਬਾਜ਼ਾਰ ਗੁਰੂ ਬਾਜ਼ਾਰ ਦੇ ਨਾਮ ਨਾਲ ਮਸ਼ਹੂਰ ਹੋਇਆ। ਅੱਜ ਇਹ ਬਾਜ਼ਾਰ ਸੋਨੇ ਦੇ ਗਹਿਣਿਆਂ ਦੀ ਖਰੀਦੋ ਫਰੋਖਤ ਲਈ ਮਸ਼ਹੂਰ ਹੈ।
ਜਦੋਂ ਗੁਰੂ ਅਮਰਦਾਸ ਜੀ ਨੇ ਗੁਰੂ ਰਾਮਦਾਸ ਜੀ ਨੂੰ ਗੁਰਗੱਦੀ ਸੌਂਪੀ ਤਾਂ ਨਾਲ ਹੀ ਹਦਾਇਤ ਕੀਤੀ ਕਿ ਹੁਣ ਤੁਸੀਂ ਆਪਣੀ ਰਿਹਾਇਸ਼ ਗੁਰੂ ਕੇ ਚੱਕ ਲੈ ਜਾਓ ਤੇ ਉਸਾਰੀ ਦਾ ਕੰਮ ਜਾਰੀ ਰੱਖੋ। ਉਹਨਾਂ ਇਹ ਵੀ ਕਿਹਾ ਕਿ ਇਸ ਨਵੇਂ ਉਸਰਦੇ ਸ਼ਹਿਰ ਨੂੰ ਪ੍ਰਚਾਰ ਦਾ ਕੇਂਦਰ ਬਣਾਓ। ਗੁਰੂ ਬਾਜ਼ਾਰ ਦੀ ਉਸਾਰੀ ਪੂਰੀ ਹੋਣ ਤੇ ਸੰਤੋਖਸਰ ਸਰੋਵਰ ਦੀ ਖੁਦਾਈ ਸ਼ੁਰੂ ਕੀਤੀ ਗਈ। ਗੁਰੂ ਰਾਮਦਾਸ ਜੀ ਨੇ ਆਈ ਸੰਗਤ ਤੇ ਸੇਵਾ ਕਰਨ ਵਾਲਿਆਂ ਵਾਸਤੇ ਲੰਗਰ ਸ਼ੁਰੂ ਕਰਵਾ ਦਿੱਤਾ। ਗੁਰੂ ਸਾਹਿਬ ਨੇ ਦੂਰ ਨੇੜੇ ਇਹ ਹੁਕਮਨਾਮੇ ਭੇਜੇ ਕਿ ਨਵੇਂ ਸ਼ਹਿਰ ਦੀ ਉਸਾਰੀ ਕੀਤੀ ਜਾ ਰਹੀ ਹੈ, ਜਿਸ ਵਿੱਚ ਘਰ ਤੇ ਦੁਕਾਨਾਂ ਬਣਾਉਣ ਵਾਸਤੇ ਮੁਫਤ ਜ਼ਮੀਨ ਦਿੱਤੀ ਜਾਏਗੀ। ਜਦੋਂ ਵਪਾਰੀਆਂ ਨੇ ਸੁਣਿਆ ਤਾਂ ਭਾਰੀ ਗਿਣਤੀ ਵਿੱਚ ਭਾਂਤ-ਭਾਂਤ ਦੇ ਕਾਰੀਗਰ ਅਤੇ ਵਪਾਰੀ ਇਸ ਨਗਰ ਵਿੱਚ ਪਹੁੰਚਣ ਲੱਗੇ। ਉਸਾਰੀ ਦਾ ਕੰਮ ਗੁਰੂ ਜੀ ਦੀ ਯੋਜਨਾ ਅਨੁਸਾਰ ਉੱਨਤੀ ਤੇ ਚੱਲ ਰਿਹਾ ਸੀ। ਅਲੱਗ-ਅਲੱਗ ਕਿੱਤੇ ਦੇ ਲੋਕਾਂ ਲਈ ਅਲੱਗ-ਅਲੱਗ ਬਾਜ਼ਾਰ ਬਣਾਏ ਗਏ। ਹਰ ਤਰ੍ਹਾਂ ਦਾ ਵਪਾਰੀ ਇੱਥੇ ਮਿਲੀ ਜ਼ਮੀਨ ਤੇ ਵਸਣਾ ਸ਼ੁਰੂ ਹੋ ਗਿਆ। ਆਈ ਸੰਗਤ ਨੂੰ ਉਪਦੇਸ਼ ਦੇਣਾ ਕੀਤਾ ਤਾਂ ਇਸ ਸ਼ਹਿਰ ਦਾ ਨਾਮ ਬਦਲ ਕੇ ਚੱਕ ਰਾਮਦਾਸ ਜੀ ਰੱਖ ਦਿੱਤਾ। ਗੁਰੂ ਰਾਮਦਾਸ ਜੀ ਨੇ ਪੰਜ ਸੌ ਵਿੱਘਾ ਜ਼ਮੀਨ ਨਾਲ ਲੱਗਦੇ ਪਿੰਡ ਤੁੰਗ ਤੋਂ ਹੋਰ ਖਰੀਦ ਕੇ ਸ਼ਹਿਰ ਦੀ ਹੱਦ ਵਧਾ ਦਿੱਤੀ। ਜਦੋਂ ਗੁਰੂ ਰਾਮਦਾਸ ਜੀ ਸ਼ਹਿਰ ਦੀ ਉਸਾਰੀ ਕਰਵਾਉਣ ਵਿੱਚ ਮਸਰੂਫ ਸਨ ਤਾਂ ਇੱਕ ਘਟਨਾ ਵਾਪਰੀ। ਉਹ ਪਵਿੱਤਰ ਸਥਾਨ ਜਿਸ ਦਾ ਇਸ਼ਾਰਾ ਗੁਰੂ ਨਾਨਕ ਸਾਹਿਬ ਤੇ ਗੁਰੂ ਅਮਰਦਾਸ ਜੀ ਨੇ ਦਿੱਤਾ ਸੀ, ਉਹ ਵੀ ਅਚਾਨਕ ਪ੍ਰਗਟ ਹੋ ਗਿਆ। ਇਤਿਹਾਸਕਾਰ ਲਿਖਦੇ ਹਨ ਕਿ ਪੱਟੀ ਪਿੰਡ ਦੇ ਰਹਿਣ ਵਾਲੇ ਅਮੀਰ ਚੌਧਰੀ ਦੁਨੀ ਚੰਦ ਖੱਤਰੀ ਦੀਆਂ ਪੰਜ ਧੀਆਂ ਸਨ। ਸਾਰੀਆਂ ਹੀ ਬਹੁਤ ਸੋਹਣੀਆਂ ਤੇ ਗੁਣਵਾਨ ਸਨ, ਪਰ ਆਪ ਉਹ ਬਹੁਤ ਹੀ ਅੱਖੜ, ਗੁੱਸੇ ਵਾਲਾ ਅਤੇ ਹੰਕਾਰੀ ਸੀ। ਇੱਕ ਦਿਨ ਦੁਨੀ ਚੰਦ ਨੇ ਆਪਣੀਆਂ ਬੇਟੀਆਂ ਤੋਂ ਪੁੱਛਿਆ, ਤੁਸੀਂ ਕਿਸ ਦਾ ਦਿੱਤਾ ਖਾਂਦੀਆਂ ਹੋ? ਵੱਡੀਆਂ ਚਾਰ ਬੇਟੀਆਂ ਨੇ ਕਿਹਾ, ਪਿਤਾ ਜੀ, ਤੁਹਾਡਾ ਦਿੱਤਾ ਖਾਂਦੀਆਂ ਹਾਂ। ਪਰ ਸਭ ਤੋਂ ਛੋਟੀ ਬੇਟੀ, ਜਿਸ ਦਾ ਨਾਮ ਰਜਨੀ ਸੀ, ਉਸ ਨੇ ਉੱਤਰ ਨਾ ਦਿੱਤਾ। ਪਿਤਾ ਨੇ ਫਿਰ ਪੁੱਛਿਆ, ਬੇਟੀ ਦੱਸੋ, ਕੌਣ ਤੁਹਾਨੂੰ ਖਾਣਾ, ਕੱਪੜਾ ਤੇ ਹੋਰ ਜ਼ਰੂਰਤ ਦੀਆਂ ਚੀਜ਼ਾਂ ਦਿੰਦਾ ਹੈ? ਬੀਬੀ ਰਜਨੀ ਫਿਰ ਚੁੱਪ ਰਹੀ। ਰਜਨੀ ਦੀ ਪਾਲਣਾ ਉਸ ਦੇ ਨਾਨਾ ਨਾਨੀ, ਜਿਹੜੇ ਲਾਹੌਰ ਰਹਿੰਦੇ ਸਨ, ਉਹਨਾਂ ਨੇ ਕੀਤੀ ਸੀ। ਉਹ ਗੁਰੂ ਅਮਰਦਾਸ ਜੀ ਦੇ ਸੇਵਕ ਸਨ। ਉਹਨਾਂ ਦਾ ਵਿਸ਼ਵਾਸ ਸੀ ਪਰਮਾਤਮਾ ਹੀ ਮਨੁੱਖ ਦੀ ਪਾਲਣਾ ਕਰਨ ਵਾਲਾ ਹੈ ਅਤੇ ਇਹੀ ਉਹਨਾਂ ਬੀਬੀ ਰਜਨੀ ਨੂੰ ਸਿਖਾਇਆ ਸੀ। ਕੁਝ ਦੇਰ ਚੁੱਪ ਰਹਿਣ ਪਿੱਛੋਂ ਬੀਬੀ ਰਜਨੀ ਬੋਲੀ, ਪਰਮਾਤਮਾ ਸਭ ਜੀਵਾਂ ਦਾ ਪਾਲਣਹਾਰ ਹੈ। ਇਹ ਸੁਣ ਕੇ ਦੁਨੀ ਚੰਦ ਅੱਗ ਬਬੂਲਾ ਹੋ ਗਿਆ। ਉਹ ਗੁੱਸੇ ਵਿੱਚ ਬੋਲਿਆ, ਮੈਂ ਦੇਖਾਂਗਾ ਪਰਮਾਤਮਾ ਕਿਵੇਂ ਤੇਰੀ ਪਾਲਣਾ ਕਰੇਗਾ। ਸੋਮੇ ਦੇ ਨਾਲ ਵੱਡੀਆਂ ਚਾਰੇ ਬੇਟੀਆਂ ਦਾ ਵਿਆਹ ਉਸ ਨੇ ਚੰਗੇ ਖਾਂਦੇ ਪੀਂਦੇ ਅਮੀਰ ਘਰਾਂ ਵਿੱਚ ਕਰ ਦਿੱਤਾ, ਪਰ ਰਜਨੀ ਨੂੰ ਸਬਕ ਸਿਖਾਉਣ ਖਾਤਰ ਗੁੱਸੇ ਵਿੱਚ ਉਸ ਦਾ ਵਿਆਹ ਇੱਕ ਕੋਹੜੇ ਨਾਲ ਕਰ ਦਿੱਤਾ। ਰਜਨੀ ਨੇ ਖੁਸ਼ੀ-ਖੁਸ਼ੀ ਆਪਣੀ ਕਿਸਮਤ ਅੱਗੇ ਸਿਰ ਝੁਕਾਇਆ ਤੇ ਆਪਣੇ ਕੋਹੜੀ ਪਤੀ ਦੀ ਸੇਵਾ ਕਰਨ ਲੱਗੀ।
ਪਿਤਾ ਨੂੰ ਕੋਈ ਦਇਆ ਨਾ ਆਈ, ਸਗੋਂ ਉਸ ਨੂੰ ਘਰੋਂ ਕੱਢ ਦਿੱਤਾ। ਇਹ ਉਹ ਸਮਾਂ ਸੀ ਜਦੋਂ ਗੁਰੂ ਰਾਮਦਾਸ ਜੀ ਨਵੇਂ ਸ਼ਹਿਰ ਦਾ ਨਿਰਮਾਣ ਕਰ ਰਹੇ ਸਨ। ਕਿਉਂਕਿ ਰਜਨੀ ਗੁਰੂ ਘਰ ਦੀ ਇੱਕ ਅਨੰਨ ਭਗਤ ਸੀ ਤੇ ਉਸਨੇ ਗੁਰੂ ਰਾਮਦਾਸ ਜੀ ਬਾਰੇ ਸੁਣਿਆ ਸੀ। ਉਧਰ ਪਿਤਾ ਨੇ ਘਰੋਂ ਕੱਢ ਦਿੱਤਾ ਸੀ। ਉਸਨੇ ਆਪਣੇ ਪਤੀ ਨੂੰ ਨਾਲ ਲੈ ਲਿਆ ਤੇ ਗੁਰੂ ਕੇ ਚੱਕ ਪਹੁੰਚ ਗਈ। ਕਿਸੇ ਦਇਆਵਾਨ ਸਿੱਖ ਨੇ ਉਸ ਨੂੰ ਰਹਿਣ ਵਾਸਤੇ ਜਗ੍ਹਾ ਦੇ ਦਿੱਤੀ। ਹੁਣ ਉਹ ਗੁਰੂ ਦੇ ਲੰਗਰ ਵਿੱਚ ਸੇਵਾ ਕਰਦੀ, ਆਪ ਲੰਗਰ ਛਕਦੀ ਅਤੇ ਆਪਣੇ ਪਤੀ ਵਾਸਤੇ ਲੰਗਰ ਲੈ ਆਉਂਦੀ। ਉਹ ਆਪਣੀ ਕਿਸਮਤ ਨਾਲ ਸਮਝੌਤਾ ਕਰ ਲਿਆ। ਹਰ ਵੇਲੇ ਪਰਮਾਤਮਾ ਦਾ ਨਾਮ ਜਪਦੀ ਰਹਿੰਦੀ, ਉਸ 'ਤੇ ਭਰੋਸਾ ਰੱਖਦੀ। ਕਦੀ ਉਹ ਆਪਣੇ ਪਤੀ ਨੂੰ ਨਾਲ ਲੈ ਜਾਂਦੀ, ਕਿਸੇ ਛਾਇਆਦਾਰ ਰੁੱਖ ਹੇਠਾਂ ਉਸ ਨੂੰ ਬਿਠਾ ਕੇ ਆਪ ਲੰਗਰ ਦੀ ਡਿਊਟੀ 'ਤੇ ਚਲੀ ਜਾਂਦੀ। ਇੱਕ ਦਿਨ ਉਹ ਆਪਣੇ ਪਤੀ ਨੂੰ ਇੱਕ ਛੋਟੀ ਜਿਹੀ ਛੱਪੜੀ ਦੇ ਕਿਨਾਰੇ ਇੱਕ ਬੇਰੀ ਹੇਠਾਂ ਬਿਠਾ ਕੇ ਆਪ ਲੰਗਰ ਵਿੱਚ ਚਲੀ ਗਈ। ਇਹ ਕੋਹੜੀ ਛੱਪੜੀ ਦੇ ਕਿਨਾਰੇ ਬੈਠਾ ਕੀ ਦੇਖਦਾ ਹੈ ਕਿ ਕਾਵਾਂ ਦਾ ਜੋੜਾ ਆਇਆ, ਇਸ ਛੱਪੜੀ ਦੇ ਪਾਣੀ ਵਿੱਚ ਡੁਬਕੀ ਲਗਾਈ ਤੇ ਬਾਹਰ ਉੱਡ ਗਿਆ। ਪਰ ਬਾਹਰ ਨਿਕਲਦੇ ਹੀ ਉਹਨਾਂ ਦੇ ਰੰਗ ਕਾਲੇ ਤੋਂ ਸਫੇਦ ਹੋ ਗਏ। ਉਸ ਦੇ ਮਨ ਵਿੱਚ ਵਿਚਾਰ ਆਈ ਕਿ ਇਹ ਛੱਪੜੀ ਦਾ ਪਾਣੀ ਕੋਈ ਆਮ ਪਾਣੀ ਨਹੀਂ। ਉਸ ਨੇ ਪਾਣੀ ਵਿੱਚ ਡੁਬਕੀ ਲਗਾਉਣ ਦੀ ਸੋਚੀ। ਬੜੀ ਹਿੰਮਤ ਕਰਕੇ ਰਿੜ੍ਹਦਾ ਰਿੜ੍ਹਦਾ ਛੱਪੜੀ ਦੇ ਪਾਣੀ ਤੱਕ ਪਹੁੰਚਿਆ। ਪਾਣੀ ਵਿੱਚ ਡੁਬਕੀ ਲਗਾਈ, ਹੈਰਾਨ ਰਹਿ ਗਿਆ ਜਦੋਂ ਬਾਹਰ ਆਇਆ ਕੀ ਵੇਖਦਾ ਕਿ ਉਸ ਦਾ ਸਾਰਾ ਕੋਹੜ ਠੀਕ ਹੋ ਗਿਆ। ਉਹ ਹੁਣ ਇੱਕ ਨੌਜਵਾਨ ਵਾਂਗ ਚੱਲ ਸਕਦਾ ਹੈ। ਜਾ ਕੇ ਪੇੜ ਹੇਠਾਂ ਬੈਠ ਗਿਆ। ਹੁਣ ਆਪਣੀ ਪਤਨੀ ਰਜਨੀ ਦਾ ਇੰਤਜ਼ਾਰ ਕਰਨ ਲੱਗਾ। ਜਦ ਰਜਨੀ ਲੰਗਰ ਲੈ ਕੇ ਵਾਪਸ ਆਈ ਤੇ ਇੱਕ ਨਵੇਂ ਨਰੋਏ ਨੌਜਵਾਨ ਨੂੰ ਦੇਖ ਕੇ ਹੈਰਾਨ ਰਹਿ ਗਈ। ਉਸਨੇ ਰਜਨੀ ਨੂੰ ਸਾਰੀ ਵਿਥਿਆ ਸੁਣਾਈ, ਪਰ ਰਜਨੀ ਨੂੰ ਯਕੀਨ ਨਹੀਂ ਆਇਆ। ਉਸਨੇ ਰੋਣਾ ਚਿੱਲਾਣਾ ਸ਼ੁਰੂ ਕਰ ਦਿੱਤਾ। ਉਸ ਦੀ ਆਵਾਜ਼ ਸੁਣ ਕੇ ਕੁਝ ਸਿੱਖ ਉਸ ਦੀ ਮਦਦ ਲਈ ਆਏ। ਨੌਜਵਾਨ ਨੇ ਉਹਨਾਂ ਨੂੰ ਵੀ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ। ਅਖੀਰ ਸਭ ਗੁਰੂ ਰਾਮਦਾਸ ਜੀ ਪਾਸ ਪਹੁੰਚੇ, ਜੋ ਸ਼ਹਿਰ ਵਿੱਚ ਉਸਾਰੀ ਦਾ ਕੰਮ ਕਰਵਾ ਰਹੇ ਸਨ। ਜਦੋਂ ਗੁਰੂ ਜੀ ਨੇ ਨੌਜਵਾਨ ਨੂੰ ਸੱਚਾਈ ਦੱਸਣ ਲਈ ਕਿਹਾ ਤਾਂ ਉਸਨੇ ਸਭ ਕਹਿ ਸੁਣਾਈ ਜੋ ਉਸ ਨਾਲ ਬੀਤੀ ਸੀ। ਗੁਰੂ ਜੀ ਨੇ ਉਸ ਦੀ ਹੱਡ ਬੀਤੀ ਸੁਣ ਕੇ ਸੋਚਿਆ, ਇਹ ਜ਼ਰੂਰ ਉਹ ਛੱਪੜੀ ਹੋਏਗੀ ਜਿਸ ਦਾ ਜ਼ਿਕਰ ਗੁਰੂ ਅਮਰਦਾਸ ਜੀ ਨੇ ਕੀਤਾ ਸੀ। ਗੁਰੂ ਜੀ ਨੇ ਰਜਨੀ ਨੂੰ ਸਮਝਾਇਆ ਕਿ ਇਹ ਉਸ ਦਾ ਹੀ ਪਤੀ ਹੈ। ਹੁਣ ਬਾਬਾ ਬੁੱਢਾ ਜੀ ਨੂੰ ਗੁਰੂ ਜੀ ਨੇ ਕਿਹਾ ਕਿ ਇਹ ਉਹੀ ਪਵਿੱਤਰ ਛੱਪੜੀ ਹੈ ਜਿਸ ਬਾਰੇ ਗੁਰੂ ਅਮਰਦਾਸ ਜੀ ਨੇ ਦੱਸਿਆ ਸੀ। ਇਸ ਪਵਿੱਤਰ ਛੱਪੜੀ ਤੇ ਅੰਮ੍ਰਿਤ ਸਰੋਵਰ ਦੀ ਉਸਾਰੀ ਕੀਤੀ ਜਾਣੀ ਚਾਹੀਦੀ ਹੈ। ਅਗਲਾ ਸਿਰਲੇਖ ਅੰਮ੍ਰਿਤ ਸਰੋਵਰ। ਅਗਲੇ ਦਿਨ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਵਾਈ ਗਈ। ਗੁਰੂ ਰਾਮਦਾਸ ਜੀ, ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ ਤੇ ਹੋਰ ਸਿੱਖਾਂ ਨੂੰ ਨਾਲ ਲੈ ਕੇ ਇਸ ਪਵਿੱਤਰ ਤਲਾਅ ਤੇ ਪਹੁੰਚੇ। ਗੁਰੂ ਜੀ ਨੇ ਬਾਬਾ ਬੁੱਢਾ ਜੀ ਨੂੰ ਹੁਕਮ ਕੀਤਾ ਕਿ ਤਲਾਅ ਵਿੱਚੋਂ ਕਹੀ ਨਾਲ ਕੁਝ ਮਿੱਟੀ ਕੱਢ ਕੇ ਟੱਕ ਲਗਾਉਣ ਦੀ ਰਸਮ ਅਦਾ ਕਰੋ ਤਾਂ ਕਿ ਉਸਾਰੀ ਦਾ ਕੰਮ ਸ਼ੁਰੂ ਕੀਤਾ ਜਾਵੇ। ਗੁਰ ਸ਼ਬਦ ਪੜ੍ਹਦੇ ਹੋਏ ਬਾਬਾ ਬੁੱਢਾ ਜੀ ਨੇ ਕਹੀ ਨਾਲ ਤਲਾਅ ਦੀ ਮਿੱਟੀ ਬਾਟੇ ਵਿੱਚ ਪਾਈ। ਪਿੱਛੋਂ ਕੜਾਹ ਪ੍ਰਸ਼ਾਦ ਸਿੱਖਾਂ ਵਿੱਚ ਵਰਤਾਇਆ ਗਿਆ।
ਨਾਲ ਆਏ ਸਭ ਸਿੱਖਾਂ ਨੇ ਤਲਾਅ ਦੀ ਖੁਦਾਈ ਕਰਕੇ ਮਿੱਟੀ ਬਾਟਿਆਂ ਵਿੱਚ ਪਾ ਸਿਰ 'ਤੇ ਰੱਖੀ ਤੇ ਫਿਰ ਇੱਕ ਕਿਨਾਰੇ ਨੂੰ ਸੁੱਟਣੀ ਸ਼ੁਰੂ ਕਰ ਦਿੱਤੀ। ਇਸ ਤਰ੍ਹਾਂ ਪਵਿੱਤਰ ਅੰਮ੍ਰਿਤ ਸਰੋਵਰ ਦੀ ਖੁਦਾਈ ਦਾ ਕੰਮ ਉਸ ਦਿਨ ਤੋਂ ਸ਼ੁਰੂ ਹੋ ਗਿਆ। ਜਦੋਂ ਇਲਾਕੇ ਦੇ ਲੋਕਾਂ ਨੂੰ ਪਵਿੱਤਰ ਸਰੋਵਰ ਬਾਰੇ ਪਤਾ ਲੱਗਾ ਤਾਂ ਉਹ ਵਹੀਰਾਂ ਘੱਤ ਕੇ ਦਰਸ਼ਨਾਂ ਨੂੰ ਆਏ ਤੇ ਇਸ਼ਨਾਨ ਕੀਤਾ। ਰਜਨੀ ਦੇ ਪਤੀ ਦਾ ਠੀਕ ਹੋ ਜਾਣਾ ਹਰ ਦੇ ਜ਼ੁਬਾਨ 'ਤੇ ਸੀ। ਹਰ ਕੋਈ ਇਸ ਪਵਿੱਤਰ ਤਲਾਅ ਵਿੱਚ ਇਸ਼ਨਾਨ ਕਰ ਲੈਣਾ ਚਾਹੁੰਦਾ ਸੀ। ਉਹਨਾਂ ਵਿੱਚ ਕਈ ਬਿਮਾਰ ਜਦ ਠੀਕ ਹੋ ਜਾਂਦੇ ਤਾਂ ਗੁਰੂ ਦੇ ਸੱਚੇ ਸਿੱਖ ਬਣ ਜਾਂਦੇ। ਐਸੇ ਸਿੱਖ ਗੁਰੂ ਦੀ ਸੇਵਾ ਵਿੱਚ ਤਨ ਮਨ ਨਾਲ ਲੱਗ ਜਾਂਦੇ। ਪਰ ਲੰਗਰ ਵਾਸਤੇ, ਇੱਟਾਂ ਦੇ ਭੱਠਿਆਂ ਵਾਸਤੇ, ਰਾਜ ਮਜ਼ਦੂਰਾਂ ਨੂੰ ਤਨਖਾਹ ਦੇਣ ਵਾਸਤੇ ਧਨ ਦੀ ਜ਼ਰੂਰਤ ਸੀ। ਸੋ ਗੁਰੂ ਜੀ ਨੇ ਆਪਣੇ ਸਿੱਖਾਂ ਨੂੰ ਹੋਰ ਰਾਜਾਂ ਵਿੱਚ ਭੇਜਿਆ ਤਾਂ ਕਿ ਉਹ ਗੁਰੂ ਘਰ ਦੀ ਉਸਾਰੀ ਲਈ ਦਸਵੰਧ ਇਕੱਠਾ ਕਰਕੇ ਲਿਆਉਣ। ਕੁਝ ਹੀ ਮਹੀਨਿਆਂ ਵਿੱਚ ਬੇਅੰਤ ਮਾਇਆ ਇਕੱਠੀ ਹੋ ਗਈ। ਹੁਣ ਸਰੋਵਰ ਦਾ ਕੰਮ ਬਿਨਾਂ ਰੁਕਾਵਟ ਹੋਣ ਲੱਗਾ। ਰਜਨੀ ਤੇ ਉਸ ਦਾ ਪਤੀ ਪੂਰੀ ਸ਼ਰਧਾ ਨਾਲ ਇਸ ਸੇਵਾ ਵਿੱਚ ਹਿੱਸਾ ਪਾਉਣ ਲੱਗੇ। ਹੁਣ ਬੀਬੀ ਰਜਨੀ ਦੇ ਪਿਤਾ ਨੇ ਸੁਣਿਆ ਕਿ ਪਰਮਾਤਮਾ ਦੀ ਕਿਰਪਾ ਨਾਲ ਰਜਨੀ ਦਾ ਪਤੀ ਠੀਕ ਹੋ ਗਿਆ ਹੈ, ਤਾਂ ਉਹ ਵੀ ਆਪਣੀ ਗਲਤੀ 'ਤੇ ਪਛਤਾਉਂਦਾ ਹੋਇਆ ਗੁਰੂ ਜੀ ਦੇ ਦਰਸ਼ਨਾਂ ਨੂੰ ਆਇਆ। ਕੁਝ ਹੀ ਮਹੀਨਿਆਂ ਵਿੱਚ ਤਲਾਅ ਦੀ ਖੁਦਾਈ ਦਾ ਕੰਮ ਪੂਰਾ ਹੋ ਗਿਆ। ਤਦ ਤਲਾਅ ਦੇ ਮੱਧ ਵਿੱਚ ਇੱਕ ਉੱਚਾ ਚਬੂਤਰਾ ਬਣਾਇਆ ਗਿਆ, ਜਿਸ ਨੂੰ ਇੱਕ ਪੁਲ ਦੁਆਰਾ ਕਿਨਾਰੇ ਨਾਲ ਜੋੜਿਆ ਗਿਆ। ਇਸ ਚਬੂਤਰੇ 'ਤੇ ਸਵੇਰੇ ਸ਼ਾਮ ਗੁਰੂ ਸਾਹਿਬ ਦਰਬਾਰ ਸਜਾਉਣ ਲੱਗੇ। ਤਲਾਅ ਵਿੱਚ ਹੋਰ ਪਾਣੀ ਭਰਨ ਲਈ ਖੂਹ ਖੁਦਵਾਏ ਗਏ, ਜਿਨ੍ਹਾਂ ਦਾ ਪਾਣੀ ਟਿੰਡਾਂ ਰਾਹੀਂ ਤਲਾਅ ਵਿੱਚ ਭਰਿਆ ਗਿਆ। ਕੁਝ ਹੀ ਦਿਨਾਂ ਵਿੱਚ ਇਹ ਜਗ੍ਹਾ ਇੱਕ ਪਵਿੱਤਰ ਤੀਰਥ ਬਣ ਗਈ। ਗੁਰੂ ਸਾਹਿਬ ਤੇ ਸਿੱਖ ਸੰਗਤ ਇਸ ਅੰਮ੍ਰਿਤ ਸਰੋਵਰ ਦੀ ਪੂਰਨਤਾ 'ਤੇ ਖੁਸ਼ ਸਨ। ਗੁਰੂ ਰਾਮਦਾਸ ਜੀ ਨੇ ਇਸ ਮਹਾਨ ਤੀਰਥ 'ਤੇ ਕੁਝ ਸ਼ਬਦ ਵੀ ਉਚਾਰੇ। ਉਹਨਾਂ ਨੇ ਸਿੱਖਾਂ ਨੂੰ ਇਹ ਉਪਦੇਸ਼ ਵੀ ਦਿੱਤਾ ਕਿ ਇਸ ਪਵਿੱਤਰ ਅੰਮ੍ਰਿਤ ਸਰੋਵਰ ਵਿੱਚ ਇਸ਼ਨਾਨ ਕਰਕੇ ਪਰਮਾਤਮਾ ਦਾ ਨਾਮ ਜਪਣਾ ਕਰੋ। ਇਸ ਸਬੰਧ ਵਿੱਚ ਗੁਰੂ ਸਾਹਿਬ ਨੇ ਸ਼ਬਦ ਵੀ ਉਚਾਰਿਆ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੇ। ਉਦਮ ਕਰੇ ਭਲਕੇ ਪ੍ਰਭਾਤੀ, ਇਸਨਾਨ ਕਰੇ ਅੰਮ੍ਰਿਤਸਰ ਨਾਵੇ। ਉਪਦੇਸ ਗੁਰੂ ਹਰ ਹਰ ਜਪ ਜਾਪੈ, ਸਭ ਕਿਲਵਿਖ ਪਾਪ ਦੋਖ ਲਹਿ ਜਾਵੇ। ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੇ। ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰ ਮਨ ਭਾਵੇ। ਅੰਮ੍ਰਿਤ ਸਰੋਵਰ ਪਵਿੱਤਰਤਾ ਦਾ ਪ੍ਰਤੀਕ ਹੋ ਕੇ ਉੱਭਰਿਆ ਤੇ ਸਿੱਖਾਂ ਦਾ ਸਰਵ ਉੱਤਮ ਧਾਰਮਿਕ ਸਥਾਨ ਬਣ ਗਿਆ। ਗੁਰੂ ਰਾਮਦਾਸ ਜੀ ਦੇ ਸਮੇਂ ਤੱਕ ਇਹ ਸਰੋਵਰ ਕੱਚਾ ਹੀ ਸੀ, ਪਰ ਗੁਰੂ ਅਰਜਨ ਦੇਵ ਜੀ ਨੇ ਗੁਰਗੱਦੀ 'ਤੇ ਬੈਠਣ ਤੋਂ ਬਾਅਦ ਇਸ ਨੂੰ ਪੱਕਾ ਕਰਵਾਇਆ ਤੇ ਇਸ ਵਿੱਚ ਉਤਰਨ ਲਈ ਪੌੜੀਆਂ ਬਣਵਾਈਆਂ। ਤਲਾਅ ਦਾ ਨਾਮ ਅੰਮ੍ਰਿਤ ਸਰੋਵਰ ਜਾਂ ਅੰਮ੍ਰਿਤਸਰ ਰੱਖਿਆ ਗਿਆ। ਹੁਣ ਹੌਲੀ-ਹੌਲੀ ਸ਼ਹਿਰ ਦਾ ਨਾਮ ਵੀ ਗੁਰੂ ਕਾ ਚੱਕ ਤੋਂ ਅੰਮ੍ਰਿਤਸਰ ਹੋ ਗਿਆ।
ਅੰਮ੍ਰਿਤ ਸਰੋਵਰ ਦੀ ਵਡਿਆਈ ਵਿੱਚ ਗੁਰੂ ਅਰਜਨ ਦੇਵ ਜੀ ਨੇ ਵੀ ਬਹੁਤ ਸੁੰਦਰ ਲਿਖਿਆ ਹੈ। ਸੰਤ ਰਾਮਦਾਸ ਸਰੋਵਰ ਨੀਕਾ, ਜੋ ਨਾਵੇ ਸੋ ਕੁਲ ਤਰਾਵੇ, ਉਧਾਰ ਹੋਆ ਹੈ ਜੀ ਕਾ। ਰਹਾਉ। ਰਾਮਦਾਸ ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ। ਲੋਕ ਦੂਰੋਂ ਨੇੜਿਓਂ ਆ ਕੇ ਇਸ ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕਰਨ ਲੱਗੇ। ਹੁਣ ਵਿਚਕਾਰ ਬਣੇ ਚਬੂਤਰੇ ਤੇ ਗੁਰਬਾਣੀ ਦਾ ਕੀਰਤਨ ਹੋਣ ਲੱਗਾ। ਕੀਰਤਨ ਦੀਆਂ ਰਸਮਈ ਧੁਨਾਂ ਅੰਮ੍ਰਿਤ ਸਰੋਵਰ ਦੇ ਜਲ ਨਾਲ ਟਕਰਾਉਂਦੀਆਂ ਤੇ ਅਜਬ ਹੀ ਸੰਗੀਤ ਉਤਪੰਨ ਕਰਦੀਆਂ। ਲੋਕ ਗੰਗਾ ਇਸ਼ਨਾਨ ਕਰਨਾ ਭੁੱਲ ਗਏ। ਸਰੋਵਰ ਦੇ ਜਲ ਵਿੱਚ ਰੋਗੀਆਂ ਦਾ ਰੋਗ ਠੀਕ ਕਰਨ ਦੀ ਅਜਬ ਤਾਕਤ ਸੀ। ਜਨਮਾਂ ਦੇ ਰੋਗੀ ਵੀ ਸਰੋਵਰ ਵਿੱਚ ਇਸ਼ਨਾਨ ਕਰਕੇ ਤੰਦਰੁਸਤ ਹੋ ਜਾਂਦੇ। ਕਈ ਐਸੀਆਂ ਘਟਨਾਵਾਂ ਅੱਜ ਵੀ ਘਟਦੀਆਂ ਹਨ ਜਿਹੜੀਆਂ ਇਸ ਅੰਮ੍ਰਿਤ ਸਰੋਵਰ ਦੇ ਜਲ ਦੀ ਤਾਕਤ ਨੂੰ ਦਰਸਾਉਂਦੀਆਂ ਹਨ। ਗਵਾਲ ਨਾਮ ਦੇ ਕਵੀ ਨੇ ਠੀਕ ਹੀ ਲਿਖਿਆ ਹੈ ਕਿ ਸਵਰਗ ਦਾ ਆਬੇ ਹਯਾਤ ਪਾਉਣਾ ਮੁਸ਼ਕਿਲ ਹੈ, ਪਰ ਅੰਮ੍ਰਿਤ ਸਰੋਵਰ ਦਾ ਅੰਮ੍ਰਿਤ ਹਰ ਵੇਲੇ ਮਿਲਦਾ ਹੈ। ਇਹ ਕਿਹਾ ਜਾਂਦਾ ਹੈ ਕਿ ਆਬੇ ਹਯਾਤ ਪੀਣ ਨਾਲ ਇਨਸਾਨ ਅਮਰ ਹੋ ਜਾਂਦਾ ਹੈ, ਪਰ ਇਹ ਆਬੇ ਹਯਾਤ ਮਰਨ ਤੋਂ ਬਾਅਦ ਮਿਲਦਾ ਹੈ। ਅੰਮ੍ਰਿਤ ਸਰੋਵਰ ਦਾ ਅੰਮ੍ਰਿਤ ਪੀ ਕੇ ਮਨੁੱਖ ਨੂੰ ਮੁਕਤੀ ਮਿਲ ਜਾਂਦੀ ਹੈ। ਭਾਈ ਨੰਦ ਲਾਲ ਗੋਇਆ ਵੀ ਲਿਖਦੇ ਹਨ, ਗੰਗਾ ਜਲ ਦੀ ਅੰਮ੍ਰਿਤ ਸਰੋਵਰ ਨਾਲ ਕੀ ਤੁਲਨਾ ਹੈ। ਸਾਰੇ ਅਠਸੱਠ ਤੀਰਥ ਇਸ ਅੰਮ੍ਰਿਤ ਸਰੋਵਰ ਵਿੱਚ ਹੀ ਇਕੱਠੇ ਹੋ ਜਾਂਦੇ ਹਨ। ਕਹਿੰਦੇ ਹਨ ਕਿ ਇੱਕ ਵਾਰੀ ਮੁਲਤਾਨ ਦਾ ਰਾਜਾ ਇੱਕ ਐਸੇ ਰੋਗ ਨਾਲ ਦੁਖੀ ਸੀ ਕਿ ਸਾਰੇ ਵੈਦ ਹਕੀਮ ਉਸ ਦਾ ਇਲਾਜ ਕਰਕੇ ਹਾਰ ਗਏ। ਜਦ ਉਸ ਦੇ ਬਚਣ ਦੀ ਕੋਈ ਉਮੀਦ ਨਾ ਰਹੀ, ਉਸ ਵੇਲੇ ਰਾਜੇ ਨੇ ਆਪਣੇ ਵਜ਼ੀਰਾਂ ਨੂੰ ਪੁੱਛਿਆ ਕਿ ਕੋਈ ਐਸਾ ਸੰਤ ਮਹਾਂਪੁਰਸ਼ ਜੋ ਮੇਰਾ ਇਲਾਜ ਕਰ ਸਕੇ। ਉਸ ਦੇ ਦਰਬਾਰੀਆਂ ਵਿੱਚ ਇੱਕ ਐਸਾ ਸੀ ਜਿਸ ਨੂੰ ਇਸ ਅੰਮ੍ਰਿਤ ਸਰੋਵਰ ਬਾਰੇ ਪਤਾ ਸੀ। ਉਸ ਨੇ ਰਾਜੇ ਨੂੰ ਕਿਹਾ ਕਿ ਹੇ ਰਾਜਨ, ਜੇ ਤੁਸੀਂ ਉਸ ਅੰਮ੍ਰਿਤ ਸਰੋਵਰ ਵਿੱਚ ਇਸ਼ਨਾਨ ਕਰ ਲਵੋ ਤਾਂ ਤੁਹਾਡੀ ਬਿਮਾਰੀ ਦੂਰ ਹੋ ਸਕਦੀ ਹੈ। ਰਾਜਾ ਇੱਕਦਮ ਅੰਮ੍ਰਿਤਸਰ ਜਾਣ ਵਾਸਤੇ ਤਿਆਰ ਹੋ ਗਿਆ। ਉਸ ਨੇ ਆਪਣੀਆਂ ਰਾਣੀਆਂ ਨੂੰ ਨਾਲ ਲਿਆ, ਹੋਰ ਵਜ਼ੀਰ ਅਹਿਲਕਾਰ ਨੌਕਰ ਨੌਕਰ ਨਾਲ ਲਏ, ਰਥ ਤਿਆਰ ਕੀਤੇ ਤੇ ਅੰਮ੍ਰਿਤਸਰ ਪਹੁੰਚ ਗਿਆ। ਉਹ ਅੰਮ੍ਰਿਤਸਰ ਸ਼ਹਿਰ ਦੀ ਸੁੰਦਰਤਾ ਦੇਖ ਕੇ ਹੈਰਾਨ ਰਹਿ ਗਿਆ। ਹਰ ਸਹੂਲਤ ਇਸ ਨਵੇਂ ਬਣੇ ਸ਼ਹਿਰ ਵਿੱਚ ਸੀ। ਬਾਜ਼ਾਰ ਖੁੱਲ੍ਹੇ ਤੇ ਸਾਫ਼ ਸਨ। ਸਭ ਲੋਕ ਵੀ ਉਸ ਨੂੰ ਖੁਸ਼ ਤੇ ਇੱਕ ਦੂਸਰੇ ਨਾਲ ਪਿਆਰ ਨਾਲ ਰਹਿੰਦੇ ਸਨ। ਸ਼ਹਿਰ ਦੇ ਵਿਚਕਾਰ ਉਸ ਨੂੰ ਹੈਰਾਨ ਕਰ ਦੇਣ ਵਾਲਾ ਇੱਕ ਨਜ਼ਾਰਾ ਨਜ਼ਰ ਆਇਆ। ਉਹ ਸੀ ਪਵਿੱਤਰ ਸਰੋਵਰ ਤੇ ਸਰੋਵਰ ਦੇ ਵਿਚਕਾਰ ਚਬੂਤਰੇ ਤੇ ਬੈਠੇ ਕੀਰਤਨੀਏ, ਜੋ ਪ੍ਰਭੂ ਭਗਤੀ ਦੇ ਸ਼ਬਦ ਗਾ ਰਹੇ ਸਨ। ਇਹ ਵਾਤਾਵਰਨ ਉਸ ਨੂੰ ਬਹੁਤ ਹੀ ਮਨਮੋਹਕ, ਸ਼ਾਂਤੀ ਭਰਪੂਰ ਲੱਗਾ। ਉਸ ਦੇ ਅਹਿਲਕਾਰਾਂ ਨੇ ਉਸ ਦੀ ਮਦਦ ਕੀਤੀ ਤੇ ਉਸ ਨੇ ਸਰੋਵਰ ਵਿੱਚ ਇਸ਼ਨਾਨ ਕੀਤਾ। ਇਸ਼ਨਾਨ ਕਰਦੇ ਹੀ ਮਨ ਨੂੰ ਅਜੀਬ ਸ਼ਾਂਤੀ ਮਿਲੀ। ਉਸ ਨੂੰ ਇਸ ਤਰ੍ਹਾਂ ਮਹਿਸੂਸ ਹੋਇਆ ਜਿਵੇਂ ਉਸ ਵਿੱਚ ਇੱਕ ਬਦਲਾਵ ਆ ਗਿਆ ਹੈ। ਆਪਣੀਆਂ ਰਾਣੀਆਂ ਨੂੰ ਉਸ ਨੇ ਆਖਿਆ, ਮੈਨੂੰ ਮੇਰੇ ਦੁੱਖ ਤੋਂ ਨਿਵਰਤੀ ਮਿਲ ਗਈ ਹੈ। ਮੈਂ ਆਪਣੇ ਅੰਦਰ ਅਜੀਬ ਸ਼ਾਂਤੀ ਮਹਿਸੂਸ ਕਰ ਰਿਹਾ ਹਾਂ ਤੇ ਆਪਣੇ ਆਪ ਨੂੰ ਠੀਕ ਵੀ ਮਹਿਸੂਸ ਕਰ ਰਿਹਾ ਹਾਂ।
ਉਸ ਦੀਆਂ ਰਾਣੀਆਂ ਤੇ ਅਹਿਲਕਾਰ ਖੁਸ਼ ਸਨ ਕਿ ਰਾਜਾ ਠੀਕ ਹੋ ਗਿਆ ਹੈ। ਉਹਨਾਂ ਨੇ ਵੀ ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕੀਤਾ। ਰਾਜੇ ਦੇ ਨੌਕਰ ਉਸ ਨੂੰ ਪਾਲਕੀ ਵਿੱਚ ਲੈ ਕੇ ਆਏ ਸਨ, ਪਰ ਹੁਣ ਉਹ ਆਪਣੇ ਪੈਰਾਂ ਤੇ ਚੱਲ ਕੇ ਗੁਰੂ ਜੀ ਕੋਲ ਪਹੁੰਚਿਆ। ਉਸ ਦੀ ਖੁਸ਼ੀ ਦਾ ਅੰਤ ਨਹੀਂ ਸੀ, ਇਹ ਦੇਖ ਕੇ ਅੰਮ੍ਰਿਤ ਸਰੋਵਰ ਦੇ ਜਲ ਵਿੱਚ ਇਤਨੀ ਤਾਕਤ ਹੈ। ਅਗਲਾ ਸਿਰਲੇਖ ਸ੍ਰੀ ਹਰਿਮੰਦਰ ਸਾਹਿਬ ਅਤੇ ਗੁਰੂ ਅਰਜਨ ਦੇਵ ਜੀ। ਆਪਣੇ ਜੀਵਨ ਕਾਲ ਵਿੱਚ ਹੀ ਗੁਰੂ ਅਮਰਦਾਸ ਜੀ ਨੇ ਗੁਰੂ ਰਾਮਦਾਸ ਜੀ ਨੂੰ ਅੰਮ੍ਰਿਤਸਰ ਸਾਹਿਬ ਪਵਿੱਤਰ ਤਲਾਅ ਤੇ ਹਰਿਮੰਦਰ ਦੀ ਉਸਾਰੀ ਦੇ ਕੰਮ ਲਈ ਭੇਜ ਦਿੱਤਾ ਸੀ। ਪਰ ਗੁਰੂ ਰਾਮਦਾਸ ਜੀ ਕੋਲ ਸਮਾਂ ਹੀ ਬਹੁਤ ਘੱਟ ਸੀ, ਜਿਸ ਕਾਰਨ ਉਹ ਸਿਰਫ ਅੰਮ੍ਰਿਤਸਰ ਸ਼ਹਿਰ ਤੇ ਪਵਿੱਤਰ ਸਰੋਵਰ ਹੀ ਬਣਵਾ ਪਾਏ। ਉਹਨਾਂ ਤਲਾਅ ਦੇ ਵਿਚਕਾਰ ਇੱਕ ਚਬੂਤਰਾ ਬਣਵਾ ਦਿੱਤਾ ਸੀ ਤੇ ਹੁਕਮ ਕੀਤਾ ਸੀ, ਇੱਥੇ ਦੀਵਾਨ ਸਜਾਏ ਜਾਣ ਤੇ ਅਨਮੋਲ ਕੀਰਤਨ ਕੀਤਾ ਜਾਵੇ। ਪਰ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਉਹਨਾਂ ਗੁਰੂ ਅਰਜਨ ਦੇਵ ਜੀ ਨੂੰ ਇਹ ਹਦਾਇਤ ਦਿੱਤੀ ਕਿ ਇਸ ਚਬੂਤਰੇ ਤੇ ਪੱਕੀ ਇਮਾਰਤ ਬਣਾਈ ਜਾਵੇ, ਜਿੱਥੇ ਸਵੇਰੇ ਸ਼ਾਮ ਗੁਰਬਾਣੀ ਦਾ ਕੀਰਤਨ ਹੋਵੇ। ਪਿਤਾ ਦੇ ਹੁਕਮ ਦੀ ਪਾਲਣਾ ਕਰਦੇ ਹੋਏ ਗੁਰੂ ਅਰਜਨ ਦੇਵ ਜੀ ਨੇ ਇਸ ਚਬੂਤਰੇ ਤੇ ਹਰਿਮੰਦਰ ਸਾਹਿਬ ਦੀ ਇਮਾਰਤ ਬਣਾਉਣ ਦੀ ਯੋਜਨਾ ਬਣਾਈ। ਉਹਨਾਂ ਐਸਾ ਮੰਦਰ ਬਣਾਉਣ ਦੀ ਸੋਚੀ ਜੋ ਦੁਨੀਆ ਵਿੱਚ ਆਪਣੀ ਮਿਸਾਲ ਆਪ ਹੋਵੇ। ਗੁਰੂ ਜੀ ਨੇ ਸਿੱਖ ਸੰਗਤਾਂ ਨਾਲ ਸਲਾਹ ਕੀਤੀ। ਸਿੱਖਾਂ ਨੇ ਬੇਨਤੀ ਕੀਤੀ, ਮਹਾਰਾਜ, ਐਸਾ ਮੰਦਰ ਬਣਾਓ ਜੋ ਹਿੰਦੂ ਮੰਦਰਾਂ ਦੀ ਤਰ੍ਹਾਂ ਪਰਬਤ ਵਰਗਾ ਉੱਚਾ ਹੋਵੇ, ਜੋ ਦੂਰੋਂ ਹੀ ਲੋਕਾਂ ਨੂੰ ਆਪਣੇ ਵੱਲ ਖਿੱਚੇ ਤੇ ਦਿਖਾਈ ਵੀ ਦੇਵੇ। ਪਰ ਗੁਰੂ ਜੀ ਨੇ ਸਮਝਿਆ ਇਹ ਮੰਦਰ ਆਸ-ਪਾਸ ਦੀ ਧਰਤੀ ਤੋਂ ਨੀਵਾਂ ਬਣਾਇਆ ਜਾਏਗਾ। ਗੁਰੂ ਸਾਹਿਬ ਇਹ ਸੋਚਦੇ ਸਨ ਕਿ ਇਹ ਮੰਦਰ ਨਿਮਰਤਾ ਅਤੇ ਅਦਬ ਦਾ ਪ੍ਰਤੀਕ ਹੋਵੇਗਾ। ਉਹਨਾਂ ਸਿੱਖਾਂ ਨੂੰ ਸਮਝਾਇਆ ਕਿ ਇਸ ਮੰਦਰ ਦੇ ਚਾਰ ਦਰਵਾਜ਼ੇ ਸਭ ਲਈ ਖੁੱਲ੍ਹੇ ਹੋਣਗੇ। ਇਹ ਦਰਵਾਜ਼ੇ ਚਾਰ ਦਿਸ਼ਾਵਾਂ ਵੱਲ ਨਹੀਂ ਹੋਣਗੇ, ਜਿਵੇਂ ਹਿੰਦੂ ਪੂਰਬ ਵੱਲ ਮੂੰਹ ਕਰਕੇ ਪੂਜਾ ਕਰਦੇ ਹਨ ਤੇ ਮੁਸਲਮਾਨ ਪੱਛਮ ਵੱਲ। ਉਹਨਾਂ ਇਹ ਗੱਲ ਦ੍ਰਿੜ ਕਰਵਾਈ ਕਿ ਹਰ ਦਰਵਾਜ਼ਾ ਦੋ ਦਿਸ਼ਾਵਾਂ ਦੇ ਵਿਚਕਾਰ ਹੋਏਗਾ, ਜਿਵੇਂ ਉੱਤਰ ਪੂਰਬ, ਪੂਰਬ ਦੱਖਣ, ਦੱਖਣ ਪੱਛਮ ਤੇ ਉੱਤਰ ਪੱਛਮ। ਗੁਰੂ ਜੀ ਨੇ ਇਸ ਮੰਦਰ ਦੀ ਪਹਿਲੀ ਇੱਟ ਵੀ ਇੱਕ ਮੁਸਲਮਾਨ ਫਕੀਰ ਸਾਈਂ ਮੀਆਂ ਮੀਰ ਜੀ ਕੋਲੋਂ ਲਗਵਾਈ। ਇਹ ਗੁਰੂ ਸਾਹਿਬ ਦੀ ਧਰਮ ਨਿਰਪੇਖਤਾ ਵਾਲੀ ਸੋਚ ਸੀ। ਸਾਈਂ ਮੀਆਂ ਮੀਰ ਵੀ ਗੁਰੂ ਜੀ ਦਾ ਪੂਰਾ ਸਤਿਕਾਰ ਕਰਦੇ ਸਨ। ਜਦੋਂ ਗੁਰੂ ਅਰਜਨ ਦੇਵ ਜੀ ਦੋ ਸਾਲ ਲਾਹੌਰ ਰਹੇ ਤਾਂ ਸਾਈਂ ਜੀ ਹਰ ਦੂਸਰੇ ਦਿਨ ਗੁਰੂ ਜੀ ਨੂੰ ਮਿਲਣ ਜਾਂਦੇ। ਗੁਰੂ ਅਰਜਨ ਦੇਵ ਜੀ ਨੇ ਜਦੋਂ ਸਾਈਂ ਮੀਆਂ ਮੀਰ ਨੂੰ ਨਵੇਂ ਮੰਦਰ ਦੀ ਨੀਂਹ ਰੱਖਣ ਵਾਸਤੇ ਸੱਦਾ ਭੇਜਿਆ ਤਾਂ ਸਾਈਂ ਜੀ ਨੇ ਵੀ ਕੋਈ ਹਿਚਕਚਾਹਟ ਨਹੀਂ ਦਿਖਾਈ ਅਤੇ ਆਪਣੇ ਸੇਵਕਾਂ ਨਾਲ ਅੰਮ੍ਰਿਤਸਰ ਪੁੱਜ ਗਏ। ਉਹ ਹਰ ਧਰਮ ਦੇ ਲੋਕਾਂ ਵਿੱਚ ਸਨਮਾਨੇ ਜਾਂਦੇ ਸਨ। ਉਸ ਸਮੇਂ ਦੇ ਬੁੱਧੀਜੀਵੀਆਂ ਵਿੱਚ ਉਹਨਾਂ ਦੀ ਗਿਣਤੀ ਹੁੰਦੀ ਸੀ। ਉਹਨਾਂ ਪੰਦਰਾਂ ਸੌ ਅਠਾਸੀ ਈਸਵੀ ਤਿੰਨ ਅਕਤੂਬਰ ਨੂੰ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ।
ਉਹਨਾਂ ਚਾਰ ਇੱਟਾਂ ਚਾਰ ਦਿਸ਼ਾਵਾਂ ਦੇ ਵਿਚਕਾਰ ਰੱਖੀਆਂ ਤੇ ਇੱਕ ਇੱਟ ਇਹਨਾਂ ਚਾਰ ਇੱਟਾਂ ਦੇ ਵਿਚਕਾਰ ਰੱਖੀ। ਫਿਰ ਗੁਰੂ ਸਾਹਿਬ ਨੇ ਸਿੱਖਾਂ ਨੂੰ ਹੁਕਮ ਦਿੱਤਾ ਕਿ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਓ। ਇਸ ਤੋਂ ਬਾਅਦ ਗੁਰੂ ਸਾਹਿਬ ਨੇ ਇੰਜੀਨੀਅਰਾਂ ਨੂੰ ਬੁਲਾਇਆ ਤੇ ਹਰਿਮੰਦਰ ਸਾਹਿਬ ਦਾ ਸਾਰਾ ਨਕਸ਼ਾ ਸਮਝਾਇਆ ਕਿ ਕਿਵੇਂ ਹਰਿਮੰਦਰ ਸਾਹਿਬ ਪਵਿੱਤਰ ਸਰੋਵਰ ਦੀ ਸਤ੍ਹਾ ਤੇ ਟਿਕਣਾ ਚਾਹੀਦਾ ਹੈ, ਜਿਵੇਂ ਪਾਣੀ ਉੱਤੇ ਕਮਲ ਤੈਰਦਾ ਹੋਵੇ। ਹਰ ਕੀ ਪੌੜੀ ਪੂਰਬ ਦਿਸ਼ਾ ਵੱਲ ਬਣਵਾਈ ਗਈ। ਹਰਿਮੰਦਰ ਦੇ ਚਾਰੇ ਤਰਫ ਪਰਕਰਮਾ ਬਣਵਾਈ ਗਈ। ਗੁਰੂ ਜੀ ਇਹ ਕੰਮ ਉਸਾਰੀ ਦਾ ਕੰਮ ਆਪਣੀ ਨਿਗਰਾਨੀ ਵਿੱਚ ਕਰਵਾਉਂਦੇ। ਇਹ ਗੱਲ ਦਾ ਪੂਰਾ ਖਿਆਲ ਰੱਖਦੇ ਕਿ ਕਿਧਰੇ ਵੀ ਘਟੀਆਂ ਇੱਟਾਂ, ਗਾਰਾ ਜਾਂ ਹੋਰ ਸਮਾਨ ਤਾਂ ਨਹੀਂ ਵਰਤਿਆ ਗਿਆ। ਇਹ ਸਾਰਾ ਕੰਮ ਇਲਾਚੀ ਬੇਰ ਦੀ ਛਾਂ ਹੇਠਾਂ ਬੈਠੇ ਦੇਖਦੇ ਰਹਿੰਦੇ। ਹਰਿਮੰਦਰ ਸਾਹਿਬ ਦੀ ਉਸਾਰੀ ਦਾ ਕੰਮ ਤਿੰਨ ਸਾਲਾਂ ਵਿੱਚ ਪੂਰਾ ਹੋਇਆ। ਹਰਿਮੰਦਰ ਸਾਹਿਬ ਦੀ ਸਥਾਪਨਾ ਸਮੇਂ ਗੁਰੂ ਸਾਹਿਬ ਨੇ ਇਹ ਸ਼ਬਦ ਉਚਾਰੇ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਧਰਤੀ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਅੰਮ੍ਰਿਤ ਜਲ ਛਾਇਆ ਪੂਰਨ ਸਾਜ ਕਰਾਇਆ, ਸਗਲ ਮਨੋਰਥ ਪੂਰੇ। ਜੈ ਜੈਕਾਰ ਭਇਆ ਜਗ ਅੰਤਰ, ਲਾਥੇ ਸਗਲ ਵਿਸੂਰੇ। ਜਿਸ ਕਾ ਕਾਰਜ ਤਿਨੀ ਕੀਆ, ਮਾਣਸ ਕਿਆ ਵਿਚਾਰਾ ਰਾਮ। ਹਰਿਮੰਦਰ ਸਾਹਿਬ ਦੀ ਉਸਾਰੀ ਪੂਰੀ ਹੋਣ ਤੋਂ ਬਾਅਦ ਹਰ ਰੋਜ਼ ਇੱਥੇ ਦਰਬਾਰ ਸਜਾਇਆ ਜਾਣ ਲੱਗਾ, ਜਿਸ ਵਿੱਚ ਇਲਾਹੀ ਬਾਣੀ ਦੇ ਕੀਰਤਨ ਹੋਣ ਲੱਗੇ। ਇਸ ਦਰਬਾਰ ਦੀ ਸਥਾਪਨਾ ਆਪਣੇ ਆਪ ਵਿੱਚ ਇਲਾਹੀ ਤੇ ਆਨੰਦਮਈ ਸੀ। ਸਿੱਖਾਂ ਦੀ ਇਸ ਇੱਛਾ ਸੀ ਕਿ ਇਹ ਸ਼ਹਿਰ ਦਾ ਸਭ ਤੋਂ ਉੱਚੀ ਇਮਾਰਤ ਹੋਵੇ, ਪਰ ਗੁਰੂ ਸਾਹਿਬ ਨੇ ਉਹਨਾਂ ਨੂੰ ਉਪਦੇਸ਼ ਦਿੱਤਾ ਕਿ ਨਿਮਰਤਾ ਵਿੱਚ ਹੀ ਸਭ ਕੁਝ ਹੈ। ਇਸ ਲਈ ਦਰਬਾਰ ਸਾਹਿਬ ਦੀ ਉਚਾਈ ਵੀ ਘੱਟ ਹੀ ਰੱਖੀ ਗਈ। ਇਹ ਆਪਣੇ ਆਪ ਵਿੱਚ ਅਨੋਖਾ ਮੰਦਰ ਸੀ, ਜਿਸ ਦੇ ਦਰਵਾਜ਼ੇ ਚਾਰੋਂ ਪਾਸੇ ਸਨ ਤੇ ਕੋਈ ਵੀ ਕਿਸੇ ਵੀ ਦਰਵਾਜ਼ੇ ਤੋਂ ਆ ਸਕਦਾ ਸੀ। ਇਹ ਚਾਰ ਦਰਵਾਜ਼ੇ ਚਾਰ ਵਰਨਾਂ ਦਾ ਪ੍ਰਤੀਕ ਸਨ ਕਿ ਕੋਈ ਵੀ ਜਾਤ ਇਸ ਮੰਦਰ ਵਿੱਚ ਆ ਸਕਦੀ ਹੈ। ਹਰਿਮੰਦਰ ਸਾਹਿਬ ਜੋ ਗੁਰੂ ਅਰਜਨ ਦੇਵ ਜੀ ਨੇ ਉਸਾਰਿਆ ਸੀ, ਉਸ ਨੂੰ ਸਮੇਂ-ਸਮੇਂ ਤੇ ਮੁਗਲਾਂ ਤੇ ਅਫਗਾਨਾਂ ਨੇ ਨੁਕਸਾਨ ਪਹੁੰਚਾਇਆ। ਅਬਦਾਲੀ ਨੇ ਤਾਂ ਹਰਿਮੰਦਰ ਨੂੰ ਢਾਹ ਹੀ ਦਿੱਤਾ ਸੀ ਤੇ ਅੰਮ੍ਰਿਤ ਸਰੋਵਰ ਨੂੰ ਮਿੱਟੀ ਨਾਲ ਭਰ ਦਿੱਤਾ ਸੀ। ਮੁਸਲਮਾਨਾਂ ਦੀ ਇਹ ਸੋਚ ਸੀ ਕਿ ਸਿੱਖਾਂ ਦੇ ਇਹ ਮਹਾਨ ਤੀਰਥ ਨੂੰ ਖਤਮ ਕਰਨ ਨਾਲ ਸਿੱਖ ਖਤਮ ਹੋ ਜਾਣਗੇ, ਕਿਉਂਕਿ ਉਹ ਸੋਚਦੇ ਸਨ ਕਿ ਅੰਮ੍ਰਿਤ ਸਰੋਵਰ ਸਿੱਖਾਂ ਲਈ ਆਬੇ ਹਯਾਤ ਹੈ, ਜਿਸ ਵਿੱਚ ਇਸ਼ਨਾਨ ਕਰਕੇ ਅੰਮ੍ਰਿਤ ਪੀ ਕੇ ਇਹਨਾਂ ਦੀ ਸ਼ਕਤੀ ਦੁੱਗਣੀ ਹੋ ਜਾਂਦੀ ਹੈ। ਪਰ ਉਹ ਸਿੱਖਾਂ ਦੀ ਸ਼ਕਤੀ ਤੇ ਸਬਰ ਦਾ ਅੰਦਾਜ਼ਾ ਨਾ ਲਾ ਸਕੇ। ਹਰ ਵਾਰ ਸਿੱਖਾਂ ਨੇ ਹਰਿਮੰਦਰ ਸਾਹਿਬ ਨੂੰ ਦੁਬਾਰਾ ਉਸਾਰਿਆ। ਅਬਦਾਲੀ ਨੇ ਜਦੋਂ ਹਰਿਮੰਦਰ ਨੂੰ ਢਾਹ ਦਿੱਤਾ ਤਾਂ ਉਸ ਸਮੇਂ ਇਸ ਦੀ ਦੁਬਾਰਾ ਉਸਾਰੀ ਸਿੱਖ ਮਿਸਲਾਂ ਨੇ ਕਰਵਾਈ।
ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਇਸ ਦੀ ਦੁਬਾਰਾ ਨੀਂਹ ਰੱਖੀ। ਉਹਨਾਂ ਨੇ ਉਸੇ ਤਰ੍ਹਾਂ ਇਸ ਦੀ ਉਸਾਰੀ ਕਰਵਾਈ ਜਿਵੇਂ ਗੁਰੂ ਅਰਜਨ ਦੇਵ ਜੀ ਨੇ ਕਰਵਾਈ ਸੀ। ਪਰ ਅੱਜ ਜੋ ਅਸੀਂ ਦੇਖ ਰਹੇ ਹਾਂ, ਉਸ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਅੰਜਾਮ ਦਿੱਤਾ। ਮਹਾਰਾਜਾ ਨੇ ਸਭ ਤੋਂ ਚੰਗੇ ਕਾਰੀਗਰ ਤੇ ਚਿੱਤਰਕਾਰ ਸਾਰੇ ਭਾਰਤ ਵਿੱਚੋਂ ਬੁਲਾ ਕੇ ਭੇਜੇ। ਉਸ ਨੇ ਵਧੀਆ ਤੋਂ ਵਧੀਆ ਚਿੱਤਰਕਾਰੀ ਕਰਵਾਉਣ ਲਈ ਪੈਸੇ ਦੀ ਪਰਵਾਹ ਨਾ ਕੀਤੀ। ਮਹਾਰਾਜਾ ਰਣਜੀਤ ਸਿੰਘ ਨੇ ਹਰਿਮੰਦਰ ਦੇ ਅੰਦਰ ਤੇ ਬਾਹਰ ਦੀ ਸਜਾਵਟ ਲਈ ਅਲੱਗ-ਅਲੱਗ ਤਕਨੀਕੀ ਸਮਾਨ ਦੀ ਵਰਤੋਂ ਕਰਵਾਈ। ਹਰਿਮੰਦਰ ਸਾਹਿਬ ਦੀ ਸਭ ਤੋਂ ਉੱਪਰਲੀ ਮੰਜ਼ਿਲ ਦਾ ਗੁੰਬਦ ਪਹਿਲਾਂ ਤਾਂਬੇ ਦਾ ਬਣਵਾਇਆ ਗਿਆ ਸੀ, ਫਿਰ ਉਸ 'ਤੇ ਸੋਨੇ ਦੀ ਪਰਤ ਚੜ੍ਹਾਈ ਗਈ। ਸੰਗਮਰਮਰ ਦੀਆਂ ਦੀਵਾਰਾਂ 'ਤੇ ਕੀਮਤੀ ਪੱਥਰ ਜਿਵੇਂ ਕਿ ਮਾਣਕ, ਨੀਲਮ ਆਦਿ ਦੀ ਨੱਕਾਸ਼ੀ ਤੇ ਮੀਨਾਕਾਰੀ ਕਰਵਾਈ ਗਈ। ਚਿੱਤਰਕਾਰੀ ਕਰਨ ਲਈ ਚਿੱਤਰਕਾਰਾਂ ਨੂੰ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਪਹਿਲਾਂ ਉਹ ਚਿੱਤਰਕਾਰੀ ਲਈ ਛੋਟੀ ਜਗ੍ਹਾ ਲੱਭਦੇ, ਫਿਰ ਉਹ ਇਸ ਗੱਲ ਦਾ ਯਕੀਨ ਕਰਦੇ ਕਿ ਸ਼ੁਰੂ ਤੋਂ ਅੰਤ ਤੱਕ ਉਹਨਾਂ ਦੇ ਰੰਗ ਕਿਵੇਂ ਗਿੱਲੇ ਰਹਿਣਗੇ। ਇਸ ਕੰਮ ਨੂੰ ਪੂਰਾ ਕਰਨ ਲਈ ਉਹ ਬਾਰ-ਬਾਰ ਪਾਣੀ ਦਾ ਛਿੜਕਾਅ ਕਰਦੇ। ਪਹਿਲੇ ਚੂਨੇ ਦਾ ਲੇਪ ਕੀਤਾ ਜਾਂਦਾ, ਫਿਰ ਉਸ ਉੱਪਰ ਪਲਸਤਰ ਕੀਤਾ ਜਾਂਦਾ ਤਾਂ ਕਿ ਜਗ੍ਹਾ ਨੂੰ ਇਕਸਾਰ ਕੀਤਾ ਜਾਵੇ। ਇਸ ਉੱਪਰ ਡਿਜ਼ਾਈਨ ਬਣਾਏ ਜਾਂਦੇ, ਫਿਰ ਉਸ ਵਿੱਚ ਰੰਗ ਭਰੇ ਜਾਂਦੇ। ਇਹਨਾਂ ਰੰਗਾਂ ਨੂੰ ਹਲਕੀ ਚੋਟ ਮਾਰ ਕੇ ਮੀਨਾਕਾਰੀ ਕੀਤੀ ਜਾਂਦੀ। ਫਿਰ ਬੁਰਸ਼ ਦੀ ਸਹਾਇਤਾ ਨਾਲ ਬਰੀਕੀਆਂ ਸੁਧਾਰੀਆਂ ਜਾਂਦੀਆਂ, ਜਿਵੇਂ ਜਾਨਵਰ ਦੇ ਵਾਲ ਬਣਾਏ ਜਾਂਦੇ ਹਨ। ਇਹਨਾਂ ਚਿੱਤਰਕਾਰੀਆਂ ਵਿੱਚ ਭਰੇ ਜਾਣ ਵਾਲੇ ਰੰਗ ਕੁਦਰਤ ਤੋਂ ਲਏ ਜਾਂਦੇ, ਜਿਵੇਂ ਮਿੱਟੀ, ਪੱਥਰ, ਪੱਤੇ ਜਾਂ ਫਿਰ ਰੁੱਖਾਂ ਦੀਆਂ ਜੜ੍ਹਾਂ। ਹਰਿਮੰਦਰ ਸਾਹਿਬ ਵਿੱਚ ਤਿੰਨ ਸੌ ਤੋਂ ਵੀ ਜ਼ਿਆਦਾ ਡਿਜ਼ਾਈਨ ਬਣਾਏ ਗਏ। ਗੱਚ ਤੇ ਤੁਰਕੀ ਕੰਮ ਦੇਖਣ ਵਾਲਾ ਹੈ। ਹਰਿਮੰਦਰ ਦੀ ਸ਼ਾਨੋ ਸ਼ੌਕਤ ਦਾ ਕੋਈ ਮੁਕਾਬਲਾ ਨਹੀਂ। ਇਹ ਬਹੁਤ ਹੀ ਨਿਰਾਲਾ ਤੇ ਅਦਭੁਤ ਹੈ। ਮੈਂ ਬਹੁਤ ਜਗ੍ਹਾ ਦੇਖਿਆ ਹੈ, ਪਰ ਇਸ ਵਰਗਾ ਕੋਈ ਨਹੀਂ। ਛੱਤਾਂ ਤੇ ਦੀਵਾਰਾਂ 'ਤੇ ਹੋਇਆ ਚਿੱਤਰਕਾਰੀ ਦਾ ਕੰਮ, ਮੀਨਾਕਾਰੀ ਦਾ ਕੋਈ ਸਾਨੀ ਨਹੀਂ। ਸੰਗਮਰਮਰ ਵਿੱਚ ਹੋਇਆ ਸ਼ੀਸ਼ੇ ਦਾ ਕੰਮ, ਰੰਗਦਾਰ ਪੱਥਰਾਂ ਦਾ ਕੰਮ ਤੇ ਉਹ ਵੀ ਛੱਤ 'ਤੇ ਕੀਤਾ ਕੰਮ, ਜਿਸ ਵਿੱਚ ਫੁੱਲ ਪੱਤੀਆਂ ਤੇ ਜਾਨਵਰਾਂ ਨੂੰ ਦਿਖਾਇਆ ਗਿਆ ਹੋਵੇ, ਆਦਮੀ ਦੀ ਕਾਰੀਗਰੀ ਦਾ ਇੱਕ ਨਮੂਨਾ ਹੈ, ਪਰਸੀ ਬਰਾਊਨ ਲਿਖਦਾ ਹੈ। ਮੰਦਰ ਦੇ ਸਾਰੇ ਕੰਮ ਵਿੱਚ ਆਪਣਾ ਇੱਕ ਸਤਰ ਹੈ। ਕੰਮ ਕਰਨ ਵਾਲਿਆਂ ਦੀ ਆਪਸੀ ਸਮਝ ਤੇ ਕਾਰੀਗਰੀ ਦਿਖਾਈ ਦਿੰਦੀ ਹੈ। ਇੱਕ ਆਪਣਾ ਤਰੀਕਾ ਨਜ਼ਰ ਆਉਂਦਾ ਹੈ ਜੋ ਕਿਸੇ ਵੱਡੀ ਇਮਾਰਤ ਵਿੱਚ ਵੀ ਉਹੀ ਹੁੰਦਾ ਹੈ ਤੇ ਇੱਕ ਪਿਛੜੇ ਇਲਾਕੇ ਵਿੱਚ ਬਣੀ ਇਮਾਰਤ ਵਿੱਚ ਵੀ। ਸ੍ਰੀ ਹਰਿਮੰਦਰ ਸਾਹਿਬ ਤੇ ਇਸ ਦਾ ਇਤਿਹਾਸਕ ਪਿਛੋਕੜ ਵੀ ਪ੍ਰਭਾਵ ਪਾਉਂਦਾ ਹੈ। ਪੰਜਾਬ ਨੇ ਬਾਰ-ਬਾਰ ਬਾਹਰੀ ਹਮਲੇ ਸਹੇ ਹਨ, ਜਿਸ ਕਾਰਨ ਸਮਾਜਿਕ, ਸੰਸਕ੍ਰਿਤਿਕ ਤੇ ਰਾਜਨੀਤਿਕ ਪ੍ਰਭਾਵ ਪੈਂਦਾ ਰਿਹਾ ਹੈ। ਜਦਕਿ ਦੂਸਰੇ ਪਾਸੇ ਦੱਖਣੀ ਭਾਰਤ ਦੀ ਕਲਾ ਦਾ ਵਿਸਥਾਰ ਮੰਦਰਾਂ ਵਿੱਚ ਨਜ਼ਰ ਆਉਂਦਾ ਹੈ।
ਪੰਜਾਬੀ ਸੰਸਕ੍ਰਿਤੀ ਬਹੁਤ ਸਾਰੀਆਂ ਸੰਸਕ੍ਰਿਤੀਆਂ ਦਾ ਮਿਲਾਪ ਹੈ। ਬਹੁਤ ਸਾਲਾਂ ਤੱਕ ਬਹੁਤ ਸਾਰੀਆਂ ਪ੍ਰਵਿਰਤੀਆਂ ਚੱਲਦੀਆਂ ਰਹੀਆਂ। ਇਸ ਲਈ ਹਰਿਮੰਦਰ ਸਾਹਿਬ ਦੀ ਬਣਾਵਟ ਵਿੱਚ ਕੋਈ ਖਾਸ ਤਰੀਕੇ ਦਾ ਅਸਰ ਨਹੀਂ ਦਿਖਾਈ ਦਿੰਦਾ। ਹਰ ਚੀਜ਼ ਨੂੰ ਸਭ ਚੰਗੇ ਤਰੀਕੇ ਨਾਲ ਅਪਣਾਇਆ ਗਿਆ ਹੈ। ਸ੍ਰੀ ਹਰਿਮੰਦਰ ਸਾਹਿਬ ਦਾ ਗੁੰਬਦ ਬਣਾਉਣ ਸਮੇਂ ਇਸ ਗੱਲ ਦਾ ਧਿਆਨ ਰੱਖਿਆ ਗਿਆ ਕਿ ਗੁੰਬਦ ਇੱਕ ਮਜ਼ਬੂਤ ਛੱਤ ਬਣਾਏਗਾ, ਜਦ ਕਿ ਸਿੱਧੀ ਛੱਤ ਨੂੰ ਕੋਈ ਵੀ ਆਸਰਾ ਦੇਣਾ ਪੈਂਦਾ। ਸ੍ਰੀ ਹਰਿਮੰਦਰ ਸਾਹਿਬ ਦਾ ਗੁੰਬਦ ਇੱਕ ਕਮਲ ਦੇ ਫੁੱਲ ਵਾਂਗ ਹੈ। ਇਹ ਬਣਾਵਟ ਇਸ ਲਈ ਚੁਣੀ ਗਈ ਕਿ ਪੂਜਾ ਦੇ ਸਥਾਨ 'ਤੇ ਕਮਲ ਦੇ ਫੁੱਲ ਦਾ ਹੋਣਾ ਅੱਛਾ ਹੈ। ਜਿਵੇਂ ਕਮਲ ਦਾ ਫੁੱਲ ਪਾਣੀ ਦੀ ਸਤ੍ਹਾ ਦੇ ਉੱਪਰ ਤੈਰਦਾ ਨਜ਼ਰ ਆਉਂਦਾ ਹੈ ਤੇ ਇਹ ਦਰਸਾਉਂਦਾ ਹੈ ਕਿ ਜਿਵੇਂ ਕਮਲ ਪਾਣੀ ਤੋਂ ਨਿਰਲੇਪ ਹੈ, ਇਸੇ ਤਰ੍ਹਾਂ ਮਨੁੱਖ ਦਾ ਜੀਵਨ ਮਨੋਰਥ ਵੀ ਸੰਸਾਰ ਵਿੱਚ ਰਹਿੰਦੇ ਹੋਏ ਸੰਸਾਰ ਦੀਆਂ ਵਾਸ਼ਨਾਵਾਂ, ਖਾਸ ਕਰਕੇ ਲੋਭ ਮੋਹ ਤੋਂ ਨਿਰਲੇਪ ਰਹਿਣ ਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।